ਦੋਸਤੋ, ਜੇ ਤੁਹਾਨੂੰ ਪਰਮਾਤਮਾ ਨੇ ਚੰਗੀ ਰੋਟੀ ਦਿੱਤੀ ਹੈ, ਛੱਤ ਦਿੱਤੀ ਹੈ, ਪਹਿਨਣ ਨੂੰ ਕੱਪੜਾ ਦਿੱਤਾ, ਤਾਂ ਐਵੇਂ ਨਾ ਘਬਰਾਇਆ ਕਰੋ। ਆਹ ਵੇਖੋ ਇਹਨਾਂ ਵੱਲ, ਝੁੱਗੀਆਂ ਝੌਂਪੜੀਆਂ ਵਾਲਿਆਂ ਵੱਲ। ਮਾੜਾ ਮੋਟਾ ਵਿਚਾਰੇ ਝਾਰ ਲੈ ਲੂ ਕੇ ਤੇ ਟਾਈਮ ਪਾਸ ਕਰਦੇ ਆ। ਆਪਾਂ ਐਵੇਂ ਕਟਾਕਸ਼ ਜਿਹੀ ਕਰਨ ਲੱਗ ਜਾਂਦੇ ਵੀ ਵਧੀਆ ਰੋਟੀ ਖਾਂਦੇ ਆ ਇਹ, ਪਰ ਮਿਹਨਤ ਵੀ ਬਹੁਤ ਜ਼ਿਆਦਾ ਯਾਰ ਇਹਨਾਂ ਦੀ। ਆਪਾਂ ਹਾਸੇ ਮਜ਼ਾਕ 'ਚ ਕਹਿ ਦਿੰਦੇ ਆ, ਯਾਰ ਇਹ ਤਾਂ ਮੁਰਗੇ ਨਾਲ ਖਾਂਦੇ ਆ, ਜੇ ਉਹ, ਹਨਾ। ਉਹ ਤਾਂ ਉਹਨਾਂ ਦੀ ਮਿਹਨਤ ਆ ਨਾ। ਤੇ ਆਪਾਂ ਐਵੇਂ ਸਾਰਾ ਦਿਨ ਰੋਂਦੇ ਰਹਿੰਦੇ ਹੈਗੇ ਆ, ਹਾਏ ਮਰ ਗਏ, ਹਾਏ ਲੁੱਟੇ ਗਏ। ਤੇ ਆ ਵੇਖੋ, ਸਿਰ ਦੇ ਉੱਤੇ ਛੱਤ ਵੀ ਹੈ ਨਹੀਂ ਤੇ ਇੱਕ ਆਮ ਡੰਡਿਆਂ ਜਿਹਾਂ ਦੀ ਝੌਂਪੜੀ ਬਣਾ ਕੇ ਤੇ ਉੱਤੇ ਵਿਚਾਰੇ ਫਟੀਆਂ ਪੁਰਾਣੀਆਂ ਚਾਦਰਾਂ ਪਾਈ ਜਾਂਦੇ ਆ। ਦੇਖੋ, ਮੈਂ ਥੋੜ੍ਹਾ ਜਿਹਾ ਦੂਰ ਖੜ੍ਹਾ ਸੀ ਤਾਂ ਵੀਡੀਓ ਕਲੀਅਰ ਨਹੀਂ ਆ ਰਹੀ, ਪਰ ਮੈਨੂੰ ਲੱਗਿਆ ਵੀ ਇਹ ਤੁਹਾਡੇ ਨਾਲ ਸਾਂਝਾ ਕਰਨਾ ਚਾਹੀਦਾ ਹੈਗਾ। ਵੇਖੋ, ਮੀਂਹ ਦੇ ਵਿੱਚ, ਹਨੇਰੀ, ਗੜੇਮਾਰੀ ਦੇ ਵਿੱਚ ਵੀ ਇਹਨਾਂ ਨੇ ਇਦਾਂ ਹੀ ਰਹਿਣਾ ਹੈਗਾ, ਪਰ ਕੋਈ ਗਿਲਾ ਸ਼ਿਕਵਾ ਨਹੀਂ ਕਰਦੇਗੇ। ਆਪਾਂ ਸਾਰਾ ਕੁਝ ਹੁੰਦੇ ਹੋਏ, ਪੱਕੀ ਛੱਤ, ਚੰਗੀ ਰੋਟੀ, ਪਹਿਨਣ ਨੂੰ ਚੰਗਾ, ਹਨਾ, ਫਿਰ ਵੀ ਉਹ ਪਰਮਾਤਮਾ ਨਾਲ ਗਿਲੇ ਸ਼ਿਕਵੇ ਕਰਦੇ ਰਹਿੰਦੇ ਆ। ਐਵੇਂ ਨਾ ਕਰਿਆ ਕਰੋ ਗਿਲੇ ਸ਼ਿਕਵੇ, ਉਹਦੀ ਰਜ਼ਾ ਦੇ ਵਿੱਚ ਰਾਜੀ ਰਿਹਾ ਕਰੋ ਜਿੱਥੇ ਉਹ ਰੱਖਦਾ। ਧੰਨ ਨੇ ਇਹ ਲੋਕ ਵਿਚਾਰੇ ਜਿਨ੍ਹਾਂ ਨੇ ਸੜਕਾਂ ਤੇ ਹੀ ਰਹਿਣਾ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕੋਈ ਚੰਗੀ ਵੀਡੀਓ ਹੁੰਦੀ ਹੈ ਜਿਹੜੀ ਤੁਹਾਨੂੰ ਮੋਟੀਵੇਟ ਕਰਦੀ ਹੈ, ਤੁਹਾਨੂੰ ਜ਼ਰੂਰ ਸ਼ੇਅਰ ਕਰਿਆ ਕਰੋ। Thank you.